ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਤੇ ਬਈ ਅੱਜ ਮੈਂ ਕੰਮ ਕਰਨ ਜਾਊਂਗੀ ਹਜੇ ਠਹਿਰ ਕੇ।
ਗਈ ਨਹੀਂ ਕੰਮ ਕਰਨ?
ਠਹਿਰ ਕੇ ਜਾਊਂਗੀ, ਰੋਟੀ ਰੂਟੀ ਬਣਾ।
ਤੇ ਮੰਜੇ ਤੇ ਆਟਾ ਗੁੰਨੀ ਜਾਂਦੀ ਹੈ, ਹੈਂ?
ਮੰਜੇ ਤੇ ਨਾ ਥੱਲੇ ਕੀੜੀਆਂ ਸੀਗੀਆਂ ਉੱਥੇ, ਕੱਚਾ ਥਾਂ ਕਰਕੇ।
ਅੱਛਾ।
ਤੇ ਮੈਂ ਉੱਤੇ ਇੱਕ ਰੇਤਾ ਜਿਹਾ ਉੱਡੀ ਜਾਂਦਾ ਸੀ ਬੜਾ।
ਅੱਛਾ, ਅੱਛਾ।
ਫਿਰ ਮੈਂ ਆਖਿਆ, ਮੈਂ ਇੱਥੇ ਤਾਂ ਹੀ ਗੁੰਨ ਲੈਣੀ ਆਟਾ।
ਤੇ ਅੱਜ ਦਿਨ ਬਾਹਲਾ ਚੜ੍ਹਾਤਾ ਤੂੰ।
ਦਿਨ ਕੀ ਕਰਾਂ, ਬਸ ਐਂ ਚੜ੍ਹ ਗਿਆ ਮੈਨੂੰ ਤਾਂ।
ਤੇ ਕੰਮ ਕਰਨ ਹਜੇ ਗਈ ਨਹੀਂ, ਹੈਂ?
ਲਾਈਟ ਹੈ ਨਹੀਂ ਸੀ ਰਾਤ।
ਅੱਛਾ। ਠੀਕ ਹੈ, ਕੰਮ ਕਰਨ ਗਈ ਨਹੀਂ?
ਨਾ, ਜਾਨੀ ਆ, ਨੀਂਦ ਨਹੀਂ ਆਈ ਰਾਤ।
ਅੱਛਾ, ਅੱਛਾ।
ਲੇਟ ਹੋ ਗਏ।
ਠੀਕ ਹੈ, ਲਾਈਟ ਹੈ ਨਹੀਂ, ਲਾਈਟ ਦਾ ਕੱਟ ਲਾ ਦਿੰਦੇ ਹੁਣ।
ਹੱਲ ਜਾਂਦੀ ਹੈ।
ਅੱਛਾ। ਲੈ ਬਾਈ ਯਾਰ, ਵੀਡੀਓ ਨੂੰ ਕਰੋ ਲਾਈਕ, ਸ਼ੇਅਰ, ਸਬਸਕ੍ਰਾਈਬ ਇਹਦੀ ਨੂੰ, ਗਰੀਬਣੀ ਦੀ ਨੂੰ। ਤੇ ਆਟਾ ਗੁੰਨੀ ਜਾਂਦੀ ਹੈ ਤਾਹਾਂ ਮੰਜੇ ਤੇ ਬਹਿ ਕੇ। ਇਹਨੇ ਵਿੱਚ ਉਹ ਕਰ ਰੱਖਿਆ, ਕਹਿੰਦੀ ਕੀੜੀਆਂ ਫਿਰਦੀਆਂ ਥੱਲੇ।
ਨਾ, ਰੇਤਾ ਸੀਗਾ ਥੋੜ੍ਹਾ ਜਿਹਾ।
ਰੇਤਾ ਸੀ, ਅੱਛਾ। ਤੇ ਦਾਲ ਕਾਹਦੀ ਬਣਾ ਰੱਖੀ ਉਹ?
ਦਾਲ ਹਰੀਆਂ ਮਿਰਚਾਂ ਗੰਢੇ।
ਆਹ ਦਾਲ ਬਣੀ ਜਾਂਦੀ ਹੈ ਚੁੱਲ੍ਹੇ ਤੇ, ਹਰੀਆਂ ਮਿਰਚਾਂ, ਗੰਢੇ, ਡੱਬੇ ਡੁੱਬੇ ਐਂ ਖਿਲਾਰ ਰੱਖਿਆ ਸਾਰੇ। ਅੱਛਾ, ਡੱਬੇ ਡੁੱਬੇ ਸਾਰੇ ਐਂ ਪਏ ਆ ਤੇਰੇ।
ਮੈਂ ਚੱਕੀ ਨਹੀਂ ਹੱਸਣ ਜਾਂਦੀ, ਉਹ ਚੱਕੂਗੀ।
ਅੱਛਾ, ਅੱਛਾ।
ਕੀ ਕਰੀਏ, ਇਕੱਲੇ ਇਕੱਲਿਆਂ ਦੇ ਕੰਮ ਹੀ ਇਹੋ ਜਿਹੇ ਆ।
ਕਿਵੇਂ?
ਇਹ ਇਕੱਲੇ ਇਕੱਲਿਆਂ ਦੇ ਕੰਮ ਹੀ ਇਹੋ ਜਿਹੇ ਆ।
ਹਾਂ, ਕੋਈ
ਤੇ ਹਾਂ, ਜੇ ਕੋਈ ਸਹਾਰਾ ਹੋਵੇ ਨਾਲ ਫੇਰ ਉਹ ਹੋ
ਬੱਚਾ ਹੋਵੇ ਤਾਂ। ਜਾਂਦਾ। ਕੋਈ ਬੱਚਾ ਤਾਂ ਹੈ ਨਹੀਂ। ਬੱਚੇ ਦਾ ਕਰਕੇ ਉਹ ਆ, ਹਨਾ? ਬੱਚੇ ਦਾ ਕਰਕੇ ਔਖਾ, ਹਨਾ? ਬੱਚੇ ਦਾ ਕਰਕੇ ਔਖਾ ਹੋ ਰਿਹਾ ਹਨਾ? ਆਟਾ ਫਿਰ ਗੁੰਨ ਕੇ ਰੋਟੀ ਲਾ ਕੇ ਜਾਵੇਂਗੀ? ਅੱਛਾ। ਆਟਾ ਵਾਹਵਾ ਕਾਕੇ ਕੁੱਤਿਆਂ ਨੂੰ ਰੋਟੀ ਕੁੱਟ ਕੇ ਪਾਉਣੀ ਆ?
ਕੁੱਟ ਕੇ ਦੁੱਧ ਚ ਪਾ ਦਿੰਦੀ ਹਾਂ ਕੁੱਤਿਆਂ ਵਾਸਤੇ।
ਅੱਛਾ, ਅੱਛਾ। ਕੁੱਟ ਕੇ ਪਾ ਦਿੰਨੀ ਆ। ਠੀਕ ਹੈ। ਤੇ ਕੁੱਤੇ ਤੇਰੇ ਕੀ ਦੀ ਕਾਲੀ ਜਿਹੀ ਫਿਰਦੀ ਰਹਿੰਦੀ, ਉਹ ਵਗ ਵੁਗ ਗਏ ਲਾਲ ਜਿਹਾ?
ਉਹ ਤਾਂ ਲੈ ਗਿਆ ਪਤਾ ਨਹੀਂ।
ਮੈਂ ਕਹਿਣਾ ਬਿੱਲੀ ਵੀ ਬਲੂੰਗੜੇ ਲੈ ਗਈ ਚੱਕ ਕੇ ਨਾ। ਕਿ ਲੈ ਗਈ ਕਿਸੇ ਦੇ ਘਰੇ, ਕਹਿੰਦੇ ਸੱਤ ਘਰ ਬਦਲਦੀ ਹੈ, ਸੱਚੀ ਗੱਲ ਹੈ ਇਹ?
ਹਾਂ, ਬਦਲਦੀ ਹੈ, ਸਾਡੇ ਘਰੋਂ ਲੈ ਗਈ ਹੁਣ।
ਹੈਂ?
ਲੈ ਗਈ।
ਨਾਲੇ ਪਾਲਕ ਬਿੱਲੀ ਹੈ ਤੇਰੀ, ਹੈ ਨਾ?
ਹਾਂ, ਲੈ ਗਈ ਸੇ ਘਰੋਂ ਇੱਥੇ ਚੱਕ ਕੇ।
ਹਾਂ, ਮੈਂ ਦੇਖਿਆ, ਮੈਂ ਕਿਹਾ ਬਿੱਲੀ ਬਲੂੰਗੜੇ ਲੈ ਗਈ ਚੱਕ ਕੇ। ਸੱਤ ਘਰ ਬਦਲਦੀ ਹੈ ਸੱਚੀਓ। ਫੇਰ ਆ ਜੂਗੀ, ਇੱਥੇ ਆ ਜਾਂਦੀ ਹੈ ਤੇਰੇ ਕੋਲੇ, ਹੈ ਨਾ? ਠੀਕ ਆ ਬਾਈ, ਵੀਡੀਓ ਨੂੰ ਕਰੋ ਲਾਈਕ ਯਾਰ, ਸ਼ੇਅਰ ਤੇ ਸਬਸਕ੍ਰਾਈਬ। ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਮੂਹਰੇ ਬਾਈ। Thank you, ਧੰਨਵਾਦ ਬਾਈ। ਲੈ।
ਹਾਂ, ਬਸ।